ਨਾਂ ਬੰਦੇ ਦਾ ਹੋਰ ਹੁੰਦਾ ਤੇ ਉਹਦੇ ਵਿੱਚ ਉਹੋ ਜਿਹਾ ਗੁਣ ਹੁੰਦਾ ਹੀ ਨਹੀਂ। ਕੋਈ ਮਹਾਤਮਾ ਸੀ, ਉਹਨਾਂ ਦਾ ਨਾਂ ਸੀ ਸੀਤਲਦਾਸ। ਮਹਾਤਮਾ ਦਾ ਨਾਂ ਬਾਬਾ ਜੀ ਦਾ ਸੀਤਲਦਾਸ ਸੀਗਾ। ਕੋਈ ਹੋਰ ਵੀ ਸੋਝੀ ਵਾਲਾ ਆ ਗਿਆ ਜੀ ਉੱਥੇ। ਬਾਬਾ ਜੀ ਦਾ ਦਰਬਾਰ ਲੱਗਾ, ਸੰਗਤ ਬੈਠੀ ਹੈ। ਉਹ ਜਿਹੜਾ ਹੋਰ ਆਇਆ ਨਾ ਇੱਕ ਸੋਝੀ ਵਾਲਾ ਸ਼ਰਧਾਲੂ, ਉਹ ਕਹਿੰਦਾ, ਬਾਬਾ ਜੀ ਤੁਹਾਡਾ ਨਾਂ ਕੀ ਆ? ਉਹ ਬਾਬਾ ਜੀ ਕਹਿੰਦੇ, ਸਾਡਾ ਨਾਂ ਭਾਈ ਹੈਗਾ ਬਾਬਾ ਸੀਤਲ ਦਾਸ ਜੀ। ਸੀਤਲ, ਕੋਈ ਗੁੱਸਾ ਨਾ ਕਰ ਲਿਓ ਵੀ ਸੀਤਲ ਦਾਸ ਨਾਮ ਵੀ ਹੋ ਸਕਦਾ। ਉਹ ਕਹਿੰਦੇ ਜੀ ਮੇਰਾ ਨਾਮ ਹੈਗਾ ਜੀ ਬਾਬਾ ਸੀਤਲ ਦਾਸ ਜੀ। ਉਹ ਦੂਜੀ ਵਾਰੀ ਫੇਰ ਉਹ ਥੋੜੀ ਦੇਰ ਬਾਅਦ ਫੇਰ ਆ ਗਿਆ, ਕਹਿੰਦਾ ਬਾਬਾ ਜੀ ਮੈਂ ਤੁਹਾਡਾ ਨਾਮ ਭੁੱਲ ਗਿਆ, ਮੈਨੂੰ ਕਿਰਪਾ ਕਰਕੇ ਨਾਂ ਦੱਸੋ। ਮਹਾਂਪੁਰਸ਼ ਕਹਿੰਦੇ ਤੈਨੂੰ ਦੱਸਿਆ ਭਾਈ ਸਾਡਾ ਨਾਂ ਹੈਗਾ ਸ਼ੀਤਲ ਦਾਸ। ਉਹ ਤੀਜੀ ਵਾਰੀ ਫੇਰ ਆ ਗਿਆ ਥੋੜੀ ਦੇਰ ਬਾਅਦ, ਕਹਿੰਦਾ ਬਾਬਾ ਜੀ ਮੈਂ ਨਾਂ ਤੁਹਾਡਾ ਫੇਰ ਭੁੱਲ ਗਿਆ। ਮਹਾਤਮਾ ਕਹਿੰਦਾ ਤੈਨੂੰ ਦੱਸਿਆ ਨਹੀਂ ਸਾਡਾ ਨਾਂ ਸ਼ੀਤਲ ਦਾਸ? ਕਹਿੰਦੇ ਬਸ। ਉਹ ਬੰਦਾ ਕਹਿੰਦਾ ਇੰਨਾ ਹੀ ਦੇਖਣਾ ਸੀ ਵੀ ਕਿੰਨਾ ਕੁ ਸ਼ੀਤਲ ਦਾ, ਵੀ ਕੋਈ ਸ਼ੀਤਲਤਾ ਹੈ ਵੀ ਇਹਦੇ ਸੁਭਾਅ ਦੇ ਵਿੱਚ ਕਿ ਨਵਾਂ ਹੀ ਸ਼ੀਤਲ ਦਾਸ ਹੈ।